ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਇਹ ਸੱਭਿਅਤਾ ਸਿੱਧਾ ਸਿੱਧਾ ਭਾਰਤ ਨਾਲ ਸੰਬੰਧਿਤ ਆ। ਭਾਰਤ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਦੇਸ਼ ਇਹਦੇ ਨਾਲ ਲੱਗਦੇ ਸੀ ਤੇ ਕਿਹਾ ਜਾਂਦਾ ਵੀ ਇਹ ਸੱਭਿਅਤਾ ਜਿਹੜੀ ਸ਼ੁਰੂ ਹੋਈ ਆ, ਉਹ ਇਜਿਪਸ਼ੀਅਨ ਸੱਭਿਅਤਾ ਤੋਂ ਵੀ ਕਾਫੀ ਸਮਾਂ ਪਹਿਲਾਂ ਹੋਈ ਸੀ। ਗੱਲ ਕਰਨ ਜਾ ਰਹੇ ਹਾਂ ਸਿੰਧੂ ਘਾਟੀ, ਜਿਹਨੂੰ ਹੜੱਪਾ ਸੱਭਿਅਤਾ ਵੀ ਕਿਹਾ ਜਾਂਦਾ। ਇਹਦੇ ਵਿੱਚ ਇੱਕ ਬਹੁਤ ਜ਼ਿਆਦਾ ਅਹਿਮ ਸ਼ਹਿਰ ਜੋ ਪਾਕਿਸਤਾਨ ਦੇ ਨੇੜੇ ਖੋਜਿਆ ਗਿਆ, ਉਹਦਾ ਨਾਮ Mohenjo Daro, ਜਿਹਨੂੰ ਸਿੰਧੀ ਭਾਸ਼ਾ ਦੇ ਵਿੱਚ ਮੁਰਦਿਆਂ ਦੀ ਦੇਹ ਕਿਹਾ ਜਾਂਦਾ। ਮੰਨਿਆ ਜਾਂਦਾ ਇਹ ਸ਼ਹਿਰ ਜਿਹੜਾ ਬਹੁਤ ਹੀ ਆਲੀਸ਼ਾਨ ਅਤੇ ਖੂਬਸੂਰਤ ਸ਼ਹਿਰ ਸੀ। ਖੁਦਾਈ ਦੇ ਸਮੇਂ ਬਹੁਤ ਕੀਮਤੀ ਵਸਤਾਂ, ਮੋਹਰਾਂ, ਕੁਛ ਕਹਿ ਸਕਦੇ ਆਪਾਂ ਪਹਿਰਾਵੇ ਦੀਆਂ ਵਸਤੂਆਂ ਇਹਦੇ ਵਿੱਚੋਂ ਮਿਲੀਆਂ। ਆਜੋ ਆਪਾਂ ਪਹਿਲਾਂ ਥੋੜ੍ਹੀ ਜਿਹੀ ਇਹਦੇ ਨਾਲ ਰਿਲੇਟਡ ਕਹਾਣੀ ਪੜ੍ਹੀਏ। ਹੁਣ ਜਿਹੜਾ Mohenjo Daro ਆ, ਉਹ ਲੜਕਾਨਾ ਤੋਂ ਲਗਭਗ 20 ਕਿਲੋਮੀਟਰ, ਲੜਕਾਨਾ ਸ਼ਹਿਰ ਆ ਕੋਈ ਉੱਥੇ, ਉਸ ਤੋਂ ਬਾਅਦ ਇੱਕ ਸਿਖਰ ਸ਼ਹਿਰ ਹੁੰਦਾ, ਸਿਖਰ ਸ਼ਹਿਰ ਤੋਂ ਲਗਭਗ 80 ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਸਥਿਤ ਆ। ਅਤੇ ਜਿਹੜਾ ਹੜੱਪਾ ਸਿੰਧੂ ਘਾਟੀ ਦੀ ਮੇਨ ਸੱਭਿਅਤਾ ਦਾ ਕੇਂਦਰ ਆ, ਉਹਦੇ ਤੋਂ 400 ਕਿਲੋਮੀਟਰ ਦੀ ਦੂਰੀ 'ਤੇ ਆ। ਮੰਨਿਆ ਜਾਂਦਾ ਵੀ ਇਹ ਦਰਿਆ ਦੇ ਕਿਤੇ ਕੰਢੇ 'ਤੇ ਆ, ਸਿੰਧੂ ਦਰਿਆ ਦੇ ਕੰਢੇ 'ਤੇ ਆ। ਖੋਜਕਰਤਾਵਾਂ ਦੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਸਵਾਲ ਖੜ੍ਹਾ ਹੋਇਆ ਵੀ ਜਿਹੜੀ ਇਹ ਸੱਭਿਅਤਾ ਜਾਂ ਇਹ ਸ਼ਹਿਰ ਆ, ਕਿਵੇਂ ਉੱਜੜਿਆ। ਉਹਦਾ ਕਾਰਨ ਇਹ ਮੰਨਿਆ ਜਾ ਰਿਹਾ ਵੀ ਜਿਹੜਾ ਇਹ ਸ਼ਹਿਰ ਆ, ਜਾਂ ਤਾਂ ਹੋ ਸਕਦਾ ਦਰਿਆ ਨੇ ਆਪਣਾ ਰਸਤਾ ਬਦਲਿਆ ਸੀ, ਹੜ੍ਹ ਹੋ ਸਕਦੇ ਨੇ, ਕੋਈ ਕੁਦਰਤੀ ਆਫਤ ਭੂਚਾਲ ਹੋ ਸਕਦਾ, ਜਾਂ ਫਿਰ ਬਾਹਰੀ ਜਿਹੜੇ ਹਮਲਾਵਰ ਸੀ ਜੋ ਲੁੱਟਾਂ ਡਕੈਤੀਆਂ ਕਰਦੇ ਸੀ, ਉਹਨਾਂ ਨੇ ਇਸ ਪਿੰਡ ਦਾ ਵਜੂਦ ਖਤਮ ਕੀਤਾ। ਜਿਹੜੀ ਖੋਜ ਹੋਈ ਆ, ਉਹ ਕੀਤੀ ਗਈ ਆ ਬੈਨਰਜੀ ਦੁਆਰਾ ਅਤੇ ਖੁਦਾਈ ਆ ਜਾਨ ਮਾਰਸ਼ਲ ਨੇ ਕਿਹਾ ਸੀ ਵੀ ਇਸ ਪਿੰਡ ਦੀ ਜਿਹੜੀ ਆ ਖੁਦਾਈ ਕੀਤੀ ਜਾਵੇ। ਅੰਗਰੇਜ਼ ਸੀਗਾ ਉਸ ਸਮੇਂ, ਉਹ ਸੀਗਾ ਮਤਲਬ ਇਹੀ ਕੰਮ ਕਰਦਾ ਸੀ, ਅਲੱਗ-ਅਲੱਗ ਏਰੀਆ 'ਚ ਜਾ ਕੇ ਇਨਵੈਸਟੀਗੇਸ਼ਨ ਕਰਦਾ ਸੀ, ਆਰਚੋਲੋਜਿਸਟ ਸੀਗਾ ਉਹ, ਅਤੇ ਉਹ ਖੁਦਾਈਆਂ ਕਰਕੇ ਪੁਰਾਤਨ ਚੀਜ਼ਾਂ ਨੂੰ ਹੀ ਦੇਖਦਾ ਸੀ। ਉਹਨੇ ਨਿਰਦੇਸ਼ ਦਿੱਤੇ ਸੀ ਵੀ ਜਿਹੜਾ Mohenjo Daro ਇਹਦੀ ਖੁਦਾਈ ਕੀਤੀ ਜਾਵੇ। ਵੈਸੇ ਜਿਹੜਾ Mohenjo Daro ਸ਼ਬਦ ਆ, ਇਹਨੂੰ ਸਹੀ ਉਚਾਰਨ ਮੋਇਨ ਜੋ ਦੜੋ ਦੇ ਨਾਮ ਦੇ ਨਾਲ ਪੁਕਾਰਿਆ ਜਾਂਦਾ ਅਤੇ 1911 ਦੇ ਵਿੱਚ ਮੰਨਿਆ ਜਾਂਦਾ ਇਹਨੂੰ ਇੱਕ ਇਤਿਹਾਸਕ ਇਮਾਰਤ ਐਲਾਨ ਕਰਤਾ ਸੀ। ਉਸ ਤੋਂ ਬਾਅਦ ਜਿਹੜੀ ਆ ਅੱਗੇ ਇਹਦਾ ਸਰਵੇਖਣ ਹੋਣਾ ਸ਼ੁਰੂ ਹੋਇਆ। ਸਰਵੇਖਣ ਦੇ ਵਿੱਚ 1922 ਦੇ ਵਿੱਚ ਖੁਦਾਈ ਕੀਤੀ ਗਈ ਉੱਥੇ ਜਾ ਕੇ, ਅਤੇ ਖੁਦਾਈ ਕਰਨ ਦੇ ਦੌਰਾਨ ਜੋ ਮੰਜ਼ਰ ਸਾਹਮਣੇ ਆਇਆ, ਜੋ ਤਸਵੀਰ ਨਿਕਲ ਕੇ ਸਾਹਮਣੇ ਆਈ ਦੁਨੀਆ ਦੇ, ਉਹ ਬਹੁਤ ਹੈਰਾਨ ਕਰਨ ਵਾਲੀ ਸੀ। ਅਤੇ ਕਿਹਾ ਜਾਂਦਾ ਅੱਜ ਵੀ ਲੋਕ ਉੱਥੇ ਜਾਂਦੇ ਨੇ ਅਤੇ ਉਹਨਾਂ ਗਲੀਆਂ ਦੇ ਵਿੱਚ ਤੁਰਦੇ ਨੇ, ਫਿਰਦੇ ਨੇ, ਉਹਦਾ ਮੁਆਇਨਾ ਕਰਦੇ ਨੇ। ਅਤੇ ਇਹਦੀਆਂ ਜਿਹੜੀਆਂ ਕੰਧਾਂ ਨੇ, ਕੰਧਾਂ ਕਹਿੰਦੇ ਅੱਜ ਵੀ ਬਹੁਤ ਮਜ਼ਬੂਤ ਇੱਟ ਦੀਆਂ ਬਣੀਆਂ ਹੋਈਆਂ ਨੇ ਅਤੇ ਕਾਫੀ ਮਜ਼ਬੂਤ ਨੇ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਖੁਦਾਈ ਦੇ ਸਮੇਂ ਜਿਹੜੀਆਂ ਚੀਜ਼ਾਂ ਇਹਦੇ ਵਿੱਚੋਂ ਨਿਕਲੀਆਂ, ਉਹ ਜ਼ਿਆਦਾਤਰ ਐਂਟੀਕਸ ਸੀ। ਉਹਦੇ ਵਿੱਚ ਪੁਰਾਣੇ ਭਾਂਡੇ, ਕਈ ਪੱਥਰ ਘੜ ਕੇ ਤਸਵੀਰਾਂ ਬਣਾਈਆਂ ਹੋਈਆਂ ਸੀ, ਸਿੱਕੇ ਕਹਿ ਸਕਦੇ ਹਾਂ ਆਪਾਂ ਜਿਨ੍ਹਾਂ ਨੂੰ ਮੋਹਰਾ ਕਿਹਾ ਜਾਂਦਾ, ਅਤੇ ਹੋਰ ਵੀ ਕਈ ਪਹਿਰਾਵੇ ਦੇ ਲਈ ਵਸਤਾਂ ਇਹਦੇ ਵਿੱਚੋਂ ਨਿਕਲੀਆਂ।
ਲਗਭਗ ਇਹਦਾ ਜਿਹੜਾ 75% ਏਰੀਆ ਵਾ, ਉਹ ਖੁਦਾਈ ਹੋ ਚੁੱਕਿਆ ਵਾ, ਪਰ ਹੁਣ ਕਿਸੇ ਕਾਰਨਾਂ ਕਰਕੇ ਇਹਦੀ ਖੁਦਾਈ ਰੋਕ ਦਿੱਤੀ ਗਈ ਆ। ਪਰ ਅੱਜ ਵੀ ਇਹ ਜਗ੍ਹਾ ਸਿੰਧ ਨਦੀ ਦੇ ਕਿਨਾਰੇ ਤੇ ਜਾਂ ਸਿਖਰ ਜ਼ਿਲ੍ਹੇ ਤੋਂ ਥੋੜ੍ਹੀ ਦੂਰ ਐਗਜ਼ਿਸਟ ਕਰਦੀ ਆ ਤੇ ਇਹਦੀਆਂ ਸਾਰੀਆਂ ਚੀਜ਼ਾਂ ਜੋ ਵੀ ਨਿਕਲੀਆਂ ਨੇ, ਉੱਥੇ ਇੱਕ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ। ਮੋਹਿਨਜੋਦੜੋ ਦੇ ਬਾਰੇ ਇਹ ਮੰਨਿਆ ਜਾਂਦਾ ਵੀ ਇਹ ਇਜਿਪਸ਼ੀਅਨ ਜਿਹੜੀ ਸੱਭਿਅਤਾ ਹੋਈ ਆ, ਉਹਦੇ ਤੋਂ ਇੰਨੇ 100 ਸਾਲ ਪੁਰਾਣੀ ਹੋਣ ਦੇ ਬਾਵਜੂਦ ਵੀ ਆਧੁਨਿਕ ਯੁੱਗ ਦੇ ਬਰਾਬਰ ਸੀ। ਉਹਨਾਂ ਸਮਿਆਂ ਦੇ ਵਿੱਚ ਲੋਕਾਂ ਨੇ ਇਸ ਜਗ੍ਹਾ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਤਿਆਰ ਕੀਤਾ। ਸੋ ਇਹ ਵਿਗਿਆਨੀਆਂ ਦੇ ਦਿਮਾਗ ਦੇ ਵਿੱਚ ਹਮੇਸ਼ਾ ਪ੍ਰਸ਼ਨ ਖੜ੍ਹਾ ਕਰਦਾ ਵੀ ਉਦੋਂ ਆਧੁਨਿਕ ਔਜ਼ਾਰ ਨਹੀਂ ਸੀ, ਉਦੋਂ ਇੰਨੀ ਟੈਕਨੋਲੋਜੀ ਨਹੀਂ ਸੀ, ਫਿਰ ਵੀ ਇਹ ਜਿਹੜਾ ਪੁਰਾਤਨ ਜਾਂ ਮੋਹਿਨਜੋਦੜੋ ਆ, ਇਹਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਬਣਾਇਆ ਲੋਕਾਂ ਨੇ, ਤੇ ਉਹ ਵੀ ਇੰਨੇ ਵਧੀਆ ਤੇ ਆਲੀਸ਼ਾਨ ਤਰੀਕੇ ਦੇ ਨਾਲ ਇਹਦੀ ਹੈ ਜਿਹੜੀ ਪ੍ਰੋਪਰ ਪ੍ਰਬੰਧ ਕੀਤੇ ਗਏ। ਤੇ ਇਹ ਵੀ ਮੰਨਿਆ ਜਾਂਦਾ ਵੀ ਜਿਹੜਾ ਸਭ ਤੋਂ ਪਹਿਲਾਂ ਦੁਨੀਆ ਦਾ ਇਸ਼ਨਾਨ ਘਰ ਕਹਿ ਸਕਦੇ ਹਾਂ ਆਪਾਂ ਜਾਂ ਵਾਸ਼ਰੂਮ ਕਹਿ ਸਕਦੇ ਹਾਂ, ਇਸ ਏਰੀਏ ਦੇ ਵਿੱਚ ਬਣੇ। ਲਗਭਗ 35,000 ਦੀ ਵਸੋਂ ਵਾਲੇ ਇਹ ਸ਼ਹਿਰ ਨੂੰ ਬਹੁਤ ਵਾਰ ਉਜਾੜਿਆ ਗਿਆ ਤੇ ਬਹੁਤ ਵਾਰ ਵਸਾਇਆ ਗਿਆ। ਇੱਕ ਮਾਹਿਰਾਂ ਦੇ ਪ੍ਰਮਾਣ ਦੇ ਅਨੁਸਾਰ ਇਹ ਜਿਹੜਾ ਸ਼ਹਿਰ ਆ, ਲਗਭਗ 7 ਵਾਰ ਉਜੜਿਆ ਤੇ 7 ਵਾਰ ਹੀ ਦੁਬਾਰੇ ਖੜ੍ਹਾ ਹੋਇਆ। ਇਹ ਏਰੀਆ ਲਗਭਗ 200 ਹੈਕਟੇਅਰ ਜ਼ਮੀਨ ਦੇ ਵਿੱਚ ਫੈਲਿਆ ਹੋਇਆ ਤੇ ਅੱਜ ਵੀ ਮੌਜੂਦ ਆ ਤੇ ਲੋਕ ਉੱਥੇ ਜਾਂਦੇ ਨੇ, ਸਰਵੇਖਣ ਕਰਦੇ ਨੇ ਤੇ ਕਈ ਬਲੌਗਰ ਜਾਂਦੇ ਨੇ ਤੇ ਸਾਰਿਆਂ ਦੇ ਲਈ ਖੁੱਲ੍ਹਾ ਇਹ, ਕੋਈ ਵੀ ਜਾ ਸਕਦਾ। ਮੋਹਿਨਜੋਦੜੋ ਜੋ ਕਿ ਸਿੰਧ ਨਦੀ ਦੇ ਕੋਲ ਸਿਖਰ ਸ਼ਹਿਰ ਦੇ ਵਿੱਚ ਐਗਜ਼ਿਸਟ ਕਰਦਾ ਹੈ। ਸੋ ਅੱਜ ਦੀ ਵੀਡੀਓ ਇੰਨੀ ਕੁ, ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਇਜਾਜ਼ਤ ਦਿਓ, ਧੰਨਵਾਦ।